ਗੱਲ ਕਰਦੇ ਹਾਂ ਆਪਾਂ ਅੱਜ ਜਿੱਥੇ ਆਪਾਂ ਮਜੀਠੇ ਦੀ ਵੀ ਗੱਲ ਕਰਾਂਗੇ, ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਸਵਾਲ ਕਰਨਾ ਕਿ ਧਾਮੀ ਸਾਹਿਬ ਤੁਹਾਨੂੰ ਲਗਾਤਾਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਤੇ ਪਰ ਤੁਹਾਡੇ ਆਕਿਆਂ ਨੇ, ਤੁਹਾਡੇ ਜਿਹੜਾ ਕਿ ਲਾਏ ਹੋਏ ਗੁੰਡਿਆਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ, ਗੁਰੂ ਘਰਾਂ ਦੇ ਪਲਾਟ ਵੇਚੇ, ਉਹਨਾਂ ਤੇ ਕਦੋਂ ਗੌਰ ਕਰੋਗੇ ਜਿਹੜੇ ਕਿ ਲੱਖਾਂ ਰੁਪਈਆ ਹੜੱਪ ਗਏ ਗੁਰੂ ਘਰ ਦੇ ਪਲਾਟ ਵੇਚ ਕੇ? ਉਹਨਾਂ ਦੀ ਕਦੋਂ ਇਨਕੁਆਇਰੀ ਖੋਲੋਗੇ, ਉਹਨਾਂ ਉੱਤੇ ਕਦੋਂ ਜਿਹੜਾ ਐਕਸ਼ਨ ਲਾਓਗੇ, ਕਦੋਂ ਉਹਨਾਂ ਤੇ ਪਰਚੇ ਦਰਜ ਕਰੋਗੇ ਕਿ ਕਿਹੜੇ ਪਲਾਟ ਕਿੱਥੇ ਵੇਚੇ ਆ? ਜੇ ਨਹੀਂ ਤੁਹਾਨੂੰ ਪਤਾ ਤੇ ਮੇਰੇ ਕੋਲੋਂ ਜ਼ਰੂਰ ਪਤਾ ਕਰ ਲਿਓ, ਮੈਂ ਤੁਹਾਨੂੰ ਦੱਸ ਦਊਂਗਾ ਕਿ ਆਹ ਪਲਾਟ ਗੁਰੂ ਘਰ ਦੇ ਵਿੱਚ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਮ ਆ, ਉਹ ਕਿਹਨੂੰ ਅਤੇ ਕਿੱਥੋਂ ਵੇਚਿਆ, ਕਿਉਂ ਵੇਚਿਆ, ਕਿਹਦੇ ਉੱਤੇ ਇਸ ਵੇਲੇ ਕਬਜ਼ਾ ਗਾ, ਕਿਹਨੂੰ ਕਿਹਨੂੰ ਰਜਿਸਟਰੀ ਕਰਵਾਈ ਆ। ਪਰ ਤੁਸੀਂ ਉਹਦੇ ਉੱਤੇ ਐਕਸ਼ਨ ਨਹੀਂ ਲੈਣਾ ਕਿਉਂਕਿ ਤੁਹਾਡਾ ਜਿਹੜਾ ਇੱਕ ਸਿਸਟਮ ਆ, ਤੁਹਾਡਾ ਜਿਹੜਾ ਕਿ ਆਪਾਂ ਕਹਿ ਲਈਏ ਕਿ ਤੁਹਾਡੇ ਦੇ ਵਿੱਚ ਜਿਹੜੇ ਕਰਮਚਾਰੀ ਬੈਠੇ ਆ ਉਹ ਕਰਪਟ ਨੇ। ਇਹ ਜਦੋਂ ਸਰਕਾਰਾਂ ਇਨਾਮ ਪਾਉਂਦੀਆਂ ਸੀ ਨਾ ਕਿ ਫਲਾਨੇ ਬੰਦੇ ਦਾ ਐਨਕਾਊਂਟਰ ਕਰ ਦਿਓ ਤੇ ਉਹਨੂੰ ਇਨਾਮ ਮਿਲਦੇ ਸੀ, ਉਹੀ ਹਾਲ ਤੁਹਾਡੇ ਜਿਹੜਾ ਇਸ ਸ਼੍ਰੋਮਣੀ ਕਮੇਟੀ ਦੇ ਵਿੱਚ ਆ, ਜਿਹੜਾ ਕਿ ਪ੍ਰੀ ਰੀਡਰ ਹੁੰਦਾ ਸੀ ਤੇ ਉਹਨੇ ਜਦੋਂ ਪਲਾਟ ਵੇਚ-ਵੇਚ ਕੇ ਉਹ ਪ੍ਰਧਾਨਾਂ ਦੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਅੰਡਰ ਆਉਂਦੇ ਆ ਗੁਰਦੁਆਰੇ, ਚਾਹੇ ਉਹ ਸਤਾਸੀ ਦਾ ਹੋਵੇ ਚਾਹੇ ਪਚਾਸੀ ਦਾ ਹੋਵੇ, ਉਹਦੇ ਵਿੱਚ ਜਿਹੜਾ ਪਲਾਟ ਵੇਚੇ ਗਏ ਆ ਉਹ ਤੁਹਾਡਾ ਆਕਾ ਜਿਹੜਾ ਇੱਥੇ ਇੱਕ ਕਾਲੇ ਮੂੰਹ ਵਾਲਾ ਬੈਠਾ ਗਾ। ਹੁਣ ਇੰਸਪੈਕਟਰ ਤੁਹਾਨੂੰ ਤੁਸੀਂ ਉਹਨੂੰ ਇੰਸਪੈਕਟਰ ਬਣਾ ਦਿੱਤਾ, ਤੁਸੀਂ ਜਾਣੀ ਕਿ ਉਹਦਾ ਰੈਂਕ ਵਧਾ ਦਿੱਤਾ ਕਿ ਪਰ ਤੁਹਾਨੂੰ ਉਹਨਾਂ ਦੀਆਂ ਕਰਤੂਤਾਂ ਦਾ ਪਤਾ ਨਹੀਂ ਕਿ ਤੁਹਾਡੇ ਕਿੰਨੇ ਮੁਲਾਜ਼ਮ ਜਿਹੜਾ ਸ਼੍ਰੋਮਣੀ ਕਮੇਟੀ ਦੇ ਭੁੱਕੀ ਅਫੀਮ ਖਾਂਦੇ ਆ, ਉਹਨਾਂ ਦਾ ਟੈਸਟ ਕਰਾਇਆ ਜਾਵੇ ਤੇ ਤੁਹਾਨੂੰ ਆਪਣੇ ਆਪ ਜਿਹੜਾ ਚਾਨਣਾ ਹੋ ਜਾਊਗਾ ਕਿ ਤੁਸੀਂ ਜਿਹੜਾ ਇਹ ਜਿਹੜੇ ਪਲਾਟ ਵੇਚੇ ਹੋਏ ਨੇ ਇਹ ਕਿਹਦੀ ਸਹਿ ਤੇ ਵੇਚੇ ਨੇ, ਕਿਉਂ ਵੇਚੇ ਨੇ, ਇਹ ਵੀ ਤੁਹਾਨੂੰ ਜਿਹੜਾ ਹੋ ਸਕਦਾ ਕਿ ਚਾਨਣਾ ਹੋਵੇ। ਜੇ ਨਹੀਂ ਹੈਗਾ ਤਾਂ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸ ਰਿਹਾ ਕਿ ਸਤਾਸੀ ਦੇ ਗੁਰੂ ਘਰਾਂ ਦੇ ਵਿੱਚ ਬਹੁਤ ਵੱਡੇ ਘਪਲੇ ਹੋਏ ਆ ਤੇ ਉਹਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਜ਼ਮੀਨ ਨਾਮ ਹੋਵੇ ਤੇ ਜਿਹੜੇ ਉਹ ਪਲਾਟ ਵੇਚੇ ਜਾਣ, ਪਲਾਟ ਵੇਚ ਕੇ ਜਿਹੜਾ ਰੁਪਈਏ ਉਹ ਕਿੱਥੇ ਹੜੱਪੇ ਨੇ, ਤੁਹਾਡੇ ਕੋਲ ਕਿੰਨੇ ਰੁਪਈਏ ਆਏ ਨੇ ਤੇ ਉਹ ਰੁਪਈਏ ਆਖਰ ਕਿੱਧਰ ਕਿੱਧਰ ਗਏ, ਕਦੇ ਤੁਸੀਂ ਇਸ ਦੀ ਸਾਰ ਨਹੀਂ ਲਈ ਕਿਉਂਕਿ ਤੁਹਾਡੇ ਕੋਲ ਹੋਰ ਹੀ ਬਹੁਤ ਜਿਹੜਾ ਹੈਗਾ ਅਰਬਾਂ ਦਾ ਚੜਾਵਾ ਗਾ, ਤੁਸੀਂ ਤਾਂ ਉਹਦੇ ਵਿੱਚ ਹੀ ਉਲਝੇ ਰਹਿੰਦੇ ਹੋ, ਜਿਹੜਾ ਕਿ ਇਹ ਤੁਸੀਂ ਇਹਨਾਂ ਨੂੰ ਨਿੱਕੇ ਮੋਟੇ ਸ਼ਾਇਦ ਕੰਮ ਜਾਣਦੇ ਹੋਵੋਗੇ। ਦੂਸਰੀ ਗੱਲ ਕਰਦੇ ਆ ਬਿਕਰਮ ਮਜੀਠੀਏ ਦੀ, ਜਿਹੜੀ ਕਿ ਹੁਣ ਜਿਹੜਾ ਚਾਲੀ ਹਜ਼ਾਰ ਪੇਜਾਂ ਦੀ ਜਿਹੜੀ ਇੱਕ ਫਾਈਲ ਆ, ਜਿਹੜੀ ਸੀਬੀ ਆਪਣਾ ਵਿਜੀਲੈਂਸ ਨੇ ਮੋਹਾਲੀ ਦੀ ਕੋਰਟ ਦੇ ਵਿੱਚ ਜਿਹੜੀ ਦਾਖਲ ਕੀਤੀ ਆ, ਉਹਦੇ ਵਿੱਚ ਜਿਹੜਾ ਹੁਣ ਮਜੀਠੀਆ ਗਾ ਉਹ ਤੜਫ ਰਿਹਾ ਨਾਭਾ ਜੇਲ੍ਹ ਦੇ ਵਿੱਚ। ਸਿਰਫ ਦੋ ਮਹੀਨੇ ਹੋਇਆ, ਦੋ ਮਹੀਨਿਆਂ ਦੇ ਵਿੱਚ ਚੀਕਾਂ ਨਿਕਲ ਗਈਆਂ, ਬਾਦਲ ਪਰਿਵਾਰ ਰੋਂਦਾ ਫਿਰਦਾਗਾ। ਇਹੀ ਬਾਦਲ ਆ, ਸੁਖਬੀਰ ਬਾਦਲ ਆ, ਤੁਸੀਂ ਵੇਖ ਲਿਓ, ਇਹੀ ਜਿਹੜੀ ਹਰਸਿਮਰਤ ਕੌਰ ਆ ਜਾਂ ਜਿੰਨੇ ਵੀ ਅਕਾਲੀ ਦਲ ਦੇ ਹੋਰ ਨੇ, ਅੱਜ ਦਮਗਜੇ ਮਾਰਦੇ ਆ ਕਿ ਜੀ ਸਾਡੀ ਸਰਕਾਰ ਆਊਗੀ, ਅਸੀਂ ਉਹਨਾਂ ਨੂੰ ਟੰਗ ਦਾਂਗੇ, ਅਸੀਂ ਫਲਾਨਾ ਕਰ ਦਾਂਗੇ। ਤੁਹਾਡੇ ਕੋਲ ਇਹੀ ਕੰਮ ਰਹਿ ਗਿਆ, ਇਹੀ ਕੰਮ ਤੁਸੀਂ ਪਹਿਲਾਂ ਕੀਤਾ। ਤੁਸੀਂ ਸਰਕਾਰ ਹੁੰਦਿਆਂ ਹੀ ਜਿਹੜਾ ਇੰਨਾ ਜ਼ੁਲਮ ਆ ਜਿਹੜਾ ਸਿੱਖਾਂ ਤੇ ਕੀਤਾ, ਤੇ ਤੁਹਾਡੇ ਕੋਲੇ ਕੀ ਸਰਕਾਰ ਆਊ? ਤੁਹਾਡੇ ਕੋਲ ਡੇਢ ਦਾ ਜਿਹੜਾ ਟੋਟਰੂ ਆ ਬਚਿਆ ਹੈਗਾ, ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਹੋ। ਤੁਸੀਂ ਐਂ ਕਰੋ, ਕਹੋ ਕਿ ਸਾਡੇ ਦੋ ਚਾਰ ਬੰਦੇ ਜਿੱਤ ਜਾਣ ਜੀ, ਬਹੁਤ ਆ। ਹੁਣ ਭਗਵੰਤ ਮਾਨ ਤੋਂ ਕੀ ਤੁਸੀਂ ਬਦਲਾ ਲਓਗੇ? ਤੁਸੀਂ ਆਹ ਟਾਈਮ ਦੇਖੋ, ਤੁਸੀਂ ਭਗਵੰਤ ਮਾਨ ਦੇ ਪੈਰੀਂ ਡਿੱਗਦੇ ਤਾਂ ਤੁਹਾਨੂੰ ਮੈਂ ਦਿਖਾਊਂਗਾ। ਉਹ ਦਿਨ ਦੂਰ ਨਹੀਂ ਹੋਣਾ ਜਦੋਂ ਤੁਸੀਂ ਉਹਦੇ ਤਰਲੇ ਮਿੰਨਤਾਂ ਕਰੋਗੇ ਕਿ ਸਮਝੌਤੇ ਕਰੋਗੇ ਉਹਦੇ ਨਾਲ। ਇਹ ਵੀ ਕੰਮ ਬਹੁਤੀ ਦੂਰ ਨਹੀਂ ਲੱਗਦਾ। ਜਿਸ ਤਰ੍ਹਾਂ ਹੁਣ ਮਜੀਠੀਏ ਨੂੰ ਹੁਣ ਕਿਹਾ ਜਾ ਰਿਹਾ ਕਿ ਜਿਹੜਾ ਮਜੀਠੀਏ ਦੇ ਉੱਪਰ ਕੇਸ ਆ, ਚਾਲੀ ਹਜ਼ਾਰ ਦੀ ਜਿਹੜੀ ਫਾਈਲ ਆ, ਹੁਣ ਤੁਸੀਂ ਇਹ ਦੱਸੋ, ਜੱਜ ਸਾਹਿਬ ਕੱਲੀ ਕੱਲੀ ਜਿਹੜਾ ਪੰਨਾ ਪੜ੍ਹਨਗੇ, ਐ ਤਾਂ ਹੈ ਨਹੀਂ ਕਿ ਫਾਈਲਾਂ ਵਿੱਚੋਂ ਕੁਝ ਪੜ੍ਹ ਲਿਆ ਜਾਂ ਪਰਾਂ ਸੁੱਟ ਦਿੱਤੀ। ਚਾਲੀ ਹਜ਼ਾਰ ਪੇਜ ਪੰਨਾ ਪੜ੍ਹਦੇ ਨੂੰ ਕਰੀਬ ਛੇ ਸੱਤ ਮਹੀਨੇ ਤਾਂ ਲੱਗ ਹੀ ਜਾਣਗੇ। ਐਨੇ ਫਿਰ ਦੂਜਾ ਜਿਹੜਾ ਹੋਰ ਪਰਚਾ ਗਾ ਜਿਹੜਾ ਉੱਤੇ ਉਹ ਆ ਜਾਊਗਾ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਜਾਣਗੀਆਂ। ਉਹ ਤੋਂ ਪਹਿਲਾਂ ਤੁਸੀਂ ਫੇਰ ਬੜੇ ਜਿਹੜਾ ਕਿ ਕੁਰਲਾਉਣਾਗਾ, ਪਿੱਟਣਾਗਾ ਕਿ ਸਾਡੇ ਮਜੀਠੀਏ ਨੂੰ ਜ਼ਮਾਨਤ ਦੇ ਦਿਓ ਜੀ, ਉਹਨੇ ਵੋਟਾਂ ਮੰਗਣੀਆਂ, ਲੋਕਾਂ ਦੇ ਕੋਲੋਂ ਪ੍ਰਚਾਰ ਕਰਨਾ। ਤੇ ਪਰ ਮੈਨੂੰ ਲੱਗਦਾ ਕਿ ਹੁਣ ਮਜੀਠੀਆ ਗਾ ਉਹ ਲੰਮੀ ਜਿਹੜਾ ਜੇਲ੍ਹ ਯਾਤਰਾ ਤੇ ਜਾਊਗਾ। ਜਿਸ ਤਰ੍ਹਾਂ ਬਹੁ ਕਰੋੜੀ ਜਿਹੜਾ ਭੋਲਾ ਡਰੱਗ ਮਾਮਲੇ ਦੇ ਵਿੱਚ ਆ, ਉਹਨੇ ਕਿਹਾ ਕਿ ਇਹਦੇ ਕੋਲ ਆ ਬੰਦੇ ਆਉਂਦੇ ਸੀ, ਇਹਨਾਂ ਰਾਹੀਂ ਜਿਹੜਾ ਚਿੱਟਾ ਸਪਲਾਈ ਕਰਦਾ ਸੀ, ਤਾਂ ਕਿੰਨਾ ਕਿੰਨਾ ਨੇ ਪੈਸੇ ਕਿੰਨੇ ਕਿੰਨੇ ਆਉਂਦੇ ਸੀ। ਅੱਜ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਜਿਹੜਾ ਮਜੀਠੀਏ ਕੋਲੋਂ ਕਿੱਥੋਂ ਆਈਆਂ ਨੇ? ਇਹੀ ਵਿਜੀਲੈਂਸ ਨੇ ਜਿਹੜਾ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਕੇਸ ਆ ਉਹ ਦਰਜ ਕੀਤਾ ਹੋਇਆ। ਹੁਣ ਤੁਸੀਂ ਇਹ ਦੇਖ ਲਓ ਕਿ ਚੁਰੰਜਾ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਪੇਜ ਸੋਚ ਕੇ ਦੇਖੋ ਤੁਸੀਂ ਇੱਕ ਵਾਰੀ ਕਿ ਕਿਵੇਂ ਜਿਹੜਾ ਤਿਆਰ ਕੀਤੇ ਵਿਜੀਲੈਂਸ ਵੱਲੋਂ, ਜੇ ਸੱਠ ਦਿਨਾਂ ਤੋਂ ਉੱਪਰ ਹੋ ਜਾਂਦਾ ਤੇ ਇਹਨੂੰ ਜ਼ਮਾਨਤ ਮਿਲ ਜਾਣੀ ਸੀ, ਪਰ ਜਿਹੜਾ ਪੱਕੇ ਪੈਰੀ ਆਪਾਂ ਕਹਿ ਦਈਏ ਕਿ ਹੱਥ ਪਾਇਆਗਾ, ਲੱਗਦਾ ਹੁਣ ਮਜੀਠੀ ਦੀ ਖੈਰ ਨਹੀਂ। ਵੈਸੇ ਤਾਂ ਤੁਹਾਨੂੰ ਮਜੀਠੀ ਦੇ ਪਰਿਵਾਰ ਬਾਰੇ ਵੀ ਜਿਹੜਾ ਜੋ ਕੁਝ ਜਲਿਆਂਵਾਲੇ ਬਾਗ ਦੇ ਵਿੱਚ ਹੋਇਆ ਉਹਦੇ ਨਾਲ ਸੰਬੰਧ ਤੁਹਾਨੂੰ ਸਾਰਾ ਪਤਾ ਹੀ ਆ। ਤੇ ਬਾਕੀ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਜਿਹੜੀਆਂ ਬਾਦਲ ਦੀਆਂ ਜਿਹੜਾ ਕਿ ਸੁਮੇਧ ਸੈਣੀ ਲਾਇਆ ਸੀ ਉਹਦੀਆਂ ਕਰਤੂਤਾਂ ਦੱਸ ਕੇ ਹਟਿਆ। ਤੇ ਅੱਜ ਵੀ ਲੋਕ ਜੇ ਅਣਜਾਣ ਆ ਤਾਂ ਭਾਈ ਫਿਰ ਤੁਹਾਡਾ ਰੱਬ ਰਾਖਾਗਾ। ਜੇ ਤਾਂ ਤੁਸੀਂ ਅਹੁਦੇ ਵਜ਼ੀਰੀਆਂ ਲਾਲਚ ਆ ਤੁਹਾਡੇ ਕੋਲੇ, ਫਿਰ ਤੁਹਾਡੀ ਜ਼ਮੀਰ ਮਰੀ ਹੋਈ ਆ, ਫਿਰ ਤੁਸੀਂ ਗੁਣ ਗਾਓ ਦਿਨ ਰਾਤ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਨਾ ਹੀ ਤੁਸੀਂ ਹਟੋ। ਕਿਉਂਕਿ ਇਹ ਵਜ਼ੀਰੀਆਂ, ਇਹ ਲਾਲਚ ਜਿਹੜੇ ਨੇ, ਇਹ ਮਿਨਿਸਟਰੀਆਂ, ਐਮ ਐਲ ਏ, ਮੰਤਰੀ ਦੇ ਜਿਹੜਾ ਇੱਕ ਲੋਲੀਪਾਪ ਆ ਜਿਹੜਾ ਉਹ ਤੁਹਾਨੂੰ ਦਿੱਤਾ ਹੋਇਆਗਾ, ਤੇ ਉਹ ਉਸ ਕਰਕੇ ਤੁਸੀਂ ਜਿਹੜਾ ਅੱਜ ਬਾਦਲ ਦੇ ਜਿਹੜੇ ਚਮਚੇ ਬਣੇ ਹੋਏ ਹੋ। ਤੇ ਇਸ ਕਰਕੇ ਜੇ ਵੀਡੀਓ ਨੂੰ ਵੱਧ ਤੋਂ ਵੱਧ ਇਹਨੂੰ ਜ਼ਰੂਰ ਸ਼ੇਅਰ ਕਰਨਾ, ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜਿਹੜੇ ਕਿ ਅਜੇ ਵੀ ਅਕਾਲੀ ਦਲ ਨੂੰ ਕਹਿੰਦੇ ਆ ਜੀ ਉਹਨੇ ਮੋਟਰਾਂ ਲਵਾਤੀਆਂ, ਉਹਨੇ ਟਿਊਬਵੈੱਲ ਲਵਾਤੇ ਫਰੀ, ਉਹਨੇ ਭਾਈ ਤੁਹਾਡੇ ਨਹੀਂ ਲਵਾਏ, ਉਹਨੇ ਉਹਦਾ ਆਪ ਦਾ ਹਜ਼ਾਰਾਂ ਏਕੜ ਵਾਹਣ ਸੀ ਉਹਦੇ ਕਰਕੇ ਲਵਾਇਆ, ਤੇ ਉਹਦੇ ਜਿਹੜਾ ਕਿ ਉਹਨੂੰ ਰੁਪਈਏ ਨਾ ਭਰਨੇ ਪੈਣ। ਤੁਹਾਨੂੰ ਤਾਂ ਕਿਸੇ ਨੂੰ ਇੱਕ ਮੋਟਰ ਦੇਤੀ, ਕਿਸੇ ਨੂੰ ਦੋ ਦੇਤੀਆਂ, ਹੁਣ ਜਾ ਕੇ ਆਈਆਂ ਹੋਣੀਆਂ। ਤੇ ਉਹੀ ਤੁਹਾਡੀ ਜਿਹੜੀ ਅੱਜ ਸਭ ਤੋਂ ਜ਼ਿਆਦਾ ਜਿਹੜਾ ਹੜ੍ਹ ਦਾ ਜਿਹੜਾ ਕਹਿਰ ਬਣਿਆਗਾ, ਜੇ ਮੋਟਰਾਂ ਨਾ ਲੱਗਦੀਆਂ, ਸਿਰਫ ਨਹਿਰੀ ਪਾਣੀ ਲੱਗਦਾ, ਜੇ ਨਹਿਰੀ ਪਾਣੀ ਉਦੋਂ ਤੱਕ ਪਹੁੰਚਾਇਆ ਹੁੰਦਾ ਤਾਂ ਅੱਜ ਆਹ ਹਾਲ ਨਾ ਹੁੰਦਾ। ਪਿੰਡਾਂ ਦੇ ਵਿੱਚ ਜਿਹੜਾ ਟੋਭਿਆਂ ਨੂੰ ਜਿਹੜਾ ਪੂਰਿਆ ਗਿਆ, ਟੋਭਿਆਂ ਤੇ ਕਬਜ਼ੇ ਕੀਤੇ ਗਏ ਆ, ਉਹ ਟੋਭੇ ਜਿਹੜਾ ਕਿ ਹਜ਼ਾਰਾਂ ਜਿਹੜਾ ਟਾਣਾ ਜਿਹੜਾ ਪਾਣੀ ਨੂੰ ਉਹ ਰੱਖ ਸਕਦੇ ਸੀ, ਜਿਹੜਾ ਘੇਰ ਕੇ, ਜਿਹੜਾ ਉਹੀ ਪਾਣੀ ਅੱਜ ਟੋਭਿਆਂ ਵਾਲਾ ਛੱਪੜ ਹੁੰਦੇ ਸੀ, ਚਾਰ ਚਾਰ ਛੱਪੜ ਹੁੰਦੇ ਸੀ ਹਰੇਕ ਪਿੰਡ ਦੇ ਵਿੱਚ। ਤੁਸੀਂ ਦੇਖੋ ਕਿ ਕਿੰਨਾ ਪਾਣੀ ਜਿਹੜਾ ਉਹੀ ਅੱਜ ਪਾਣੀ ਹੈ ਜਿਹੜਾ ਉਹ ਖੇਤਾਂ ਵੱਲ ਜਾਂਦਾ ਹੈਗਾ। ਤਾਂ ਇਸ ਕਰਕੇ ਜਿਹੜੇ ਖੇਤ ਨੇ ਫਿਰ ਉਹ ਤਬਾਹੀ ਦਾ ਜਿਹੜਾ ਕਾਰਨ ਬਣਦੇ ਆ, ਬੰਨ੍ਹ ਟੁੱਟਦੇ ਆ। ਕਿਉਂ ਟੁੱਟਦੇ ਆ, ਕੌਣ ਤੋੜਦਾ ਗਾ, ਇਹਦੇ ਪਿੱਛੇ ਵੀ ਬੜਾ ਵੱਡਾ ਜਿਹੜਾ ਇੱਕ ਰਾਜ ਆ। ਕਹਿਣ ਨੂੰ ਭਾਵ ਕਿ ਗੱਲਾਂ ਬਹੁਤ ਜ਼ਿਆਦੇ ਨੇ, ਬਹੁਤ ਕੁਛ ਆ, ਇਸ ਮੁੱਦੇ ਉੱਤੇ ਵੀ ਆਪਾਂ ਕਿਤੇ ਫਿਰ ਗੱਲਬਾਤ ਕਰਾਂਗੇ।